ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਕੀ ਹਾਲ ਹੈ ਮਲੇਰਕੋਟਲੇ ਵਾਲਿਓ? ਵਾਹ ਬਈ ਵਾਹ। ਮਲੇਰਕੋਟਲੇ ਆ ਕੇ I love you two, I love you three, I love you four. ਮਲੇਰਕੋਟਲੇ ਆ ਕੇ ਜਿਹੜਾ ਪਿਆਰ ਮਿਲਦਾ ਉਹ ਥਕੇਵੇਂ ਲਾਹ ਦਿੰਦਾ। ਜਦੋਂ ਵੀ ਆਇਆ ਮਲੇਰਕੋਟਲੇ ਵਾਲਿਆਂ ਨੇ ਇੰਨੀ ਸ਼ਿੱਦਤ ਨਾਲ, ਇੰਨੀ ਮੁਹੱਬਤ ਨਾਲ ਸਾਨੂੰ welcome ਕੀਤਾ, ਖੈਰ ਮਕਦਮ ਕੀਤਾ ਕਿ ਦਿਲ ਖੁਸ਼ ਹੋ ਜਾਂਦਾ। ਵੀਰੋ, ਇਹ ਧਰਤੀ ਇਹ ਧਰਤੀ ਇਨਕਲਾਬੀ ਲੋਕਾਂ ਦੀ ਧਰਤੀ ਹੈ। ਇਹ ਧਰਤੀ ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦੀ ਜਦੋਂ ਨੀਹਾਂ ਦੇ ਵਿੱਚ ਚਿਣਵਾਈ ਹੋ ਰਹੀ ਸੀ, ਉਹਦੇ ਉਸ ਜ਼ੁਲਮ ਦੇ ਵਿਰੁੱਧ ਹਾ ਦਾ ਨਾਰਾ ਮਾਰਨ ਵਾਲੇ ਲੋਕਾਂ ਦੀ ਧਰਤੀ ਹੈ। ਸੋ ਵੀਰੋ, ਜਦੋਂ ਮਲੇਰਕੋਟਲੇ ਵਾਲੇ ਖੜ ਗਏ ਕਿਸੇ ਇੱਕ ਪਾਸੇ ਤਾਂ ਸਮਝ ਲਓ ਖੜ ਗਏ। ਸੋ ਜਿੰਨੀ ਵਾਰੀ ਦੋ ਹਜ਼ਾਰ ਚੌਦਾਂ ਤੋਂ ਲੱਗਿਆ ਮੈਂ, ਆ ਨਾਲ ਹੀ ਕਾਲਜ ਹੈ, ਸਭ ਤੋਂ ਪਹਿਲੀ ਟਰਾਫੀ ਵੀ ਇੱਥੋਂ ਹੀ ਜਿੱਤੀ ਸੀ। ਉਹ ਤੋਂ ਬਾਅਦ ਮਲੇਰਕੋਟਲੇ ਵਾਲੇ ਟਰੋਫੀਆਂ ਹੀ ਵੰਡੀ ਜਾਂਦੇ ਆ, ਕਦੇ ਐਮਪੀ ਬਣਾ ਦਿੰਦੇ ਆ, ਕਦੇ ਐਮਐਲਏ ਬਣਾ ਦਿੰਦੇ ਆ, ਫੇਰ ਐਮਪੀ ਬਣਾ ਦਿੰਦੇ ਆ, ਫੇਰ ਐਮਐਲਏ ਬਣਾ ਦਿੰਦੇ ਆ। ਤੁਹਾਡਾ ਦੇਣਾ ਕੋਈ ਨਹੀਂ ਦੇ ਸਕਦਾ ਮਹਾਰਾਜ। ਬਹੁਤ ਕਮਾਲ। ਹੁਣ ਵੀ ਦੇਸ਼ ਦੇ ਵਿੱਚ ਦੋ ਰਾਉਂਡ ਹੋ ਗਏ, ਤਿੰਨ ਹੋਣ ਵਾਲੇ ਨੇ। ਵੀਰੋ, ਮੋਦੀ ਦੇ ਭਾਸ਼ਣਾਂ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ। ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫ਼ਰਤ ਦੀ ਰਾਜਨੀਤੀ ਕਰਦਾ ਇਹ, ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ। ਦਸ ਸਾਲਾਂ ਬਾਅਦ ਵੀ ਮੈਂ ਦੋ ਸਾਲਾਂ ਸਵਾ ਦੋ ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਕਿ ਮੈਂ ਸਕੂਲ ਬਣਾਤੇ, ਮੈਂ ਹਸਪਤਾਲ ਬਣਾਤੇ, ਮੈਂ ਬਿਜਲੀ ਫ੍ਰੀ ਕਰਤੀ, ਮੈਂ ਇੱਕ ਕਰੋੜ ਰੁਪਇਆ ਸ਼ਹੀਦਾਂ ਨੂੰ ਸਨਮਾਨ ਰਾਸ਼ੀ ਦੇਣਾ, ਰਾਸ਼ਨ ਘਰ ਘਰ ਪਹੁੰਚਾਉਂਗਾ। ਮੈਂ ਸਿਰਫ ਦੋ ਸਾਲਾਂ ਦੇ ਕੰਮਾਂ ਤੇ, ਕੇਜਰੀਵਾਲ ਦੇ ਅੱਠ ਸਾਲ ਹੋ ਗਏ। ਦਸ ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ, ਸ਼ਰਮ ਦੀ ਗੱਲ ਹੈ, ਬਹੁਤ ਸ਼ਰਮ ਦੀ ਗੱਲ ਹੈ ਇਹ। ਵੀਰੋ, ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ ਡੇਢ ਲੱਖ ਲਫ਼ਜ਼ ਹੈ, ਮੌਲਿਕ ਹੈ, ਜੋ ਆਰਗੈਨਿਕ ਹੈ। ਫਿਰ ਭਾਸ਼ਾ ਜਿਹੜੀ ਹੈ ਉਹ ਇਧਰੋਂ ਉਧਰੋਂ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼। ਹਿੰਦੀ ਨੇ ਵੀ ਫਾਰਸੀ ਚੋਂ, ਸੰਸਕ੍ਰਿਤ ਚੋਂ, ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ। ਛੇ ਲੱਖ ਲਫ਼ਜ਼ ਹੈ, ਛੇ ਲੱਖ, ਛੇ ਲੱਖ ਵਰਡਸ, ਛੇ ਲੱਖ ਲਫ਼ਜ਼ ਹੈ ਹਿੰਦੀ ਚ। ਪਰ ਮੋਦੀ ਨੂੰ ਸਿਰਫ ਦਸ ਜਾਂ ਬਾਰਾਂ ਆਉਂਦੇ ਆ ਬਸ, ਉਹ ਦਸ ਬਾਰਾਂ ਹੀ ਬੋਲਦਾ। ਉਹ ਵੀ ਮੈਂ ਦੱਸ ਦੇਣਾ ਕਿਹੜੇ ਕਿਹੜੇ। ਉਹ ਬੋਲਦਾ ਸ਼ਮਸ਼ਾਨ, ਕਬਰਸਤਾਨ, ਹਿੰਦੂ, ਮੁਸਲਮਾਨ, ਪਾਕਿਸਤਾਨ, ਮੰਗਲ ਸੂਤਰ, ਗਾਏ, ਭੈਂਸ, ਬੱਕਰੀ, ਬਸ ਬਸ।
ਉਹ ਕਦੇ ਸਿੱਖਿਆ, ਰੋਜ਼ਗਾਰ, ਸਿੱਖਿਆ, ਰੋਜ਼ਗਾਰ, ਸਿਹਤ, ਦੇਸ਼ ਕੀ ਤਰੱਕੀ, ਕਦੇ ਕਦੇ ਉਹ ਹੈ ਜੇ ਗੱਲਾਂ ਵੀ ਬੋਲ ਦਿਆ ਕਰ, ਨਹੀਂ ਬੋਲਿਆ, ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ। ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ। ਮੈਂ ਕਹਤਾ ਇਹਨਾਂ ਨੂੰ, ਮੈਂ ਕਿਹਾ ਗੱਲ ਸੁਣ ਲਓ, ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਨਾਲ ਦੂਜੇ ਸਮਾਜ ਨਾਲ ਲੜਾਉਂਗੇ। ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ, ਜਿਹੜਾ ਵੀ ਬੀਜ ਬੀਜ ਦੋਗੇ ਉੱਗ ਜਾਂਦਾ, ਪਰ ਨਫ਼ਰਤ ਦਾ ਬੀਜ ਨਹੀਂ ਉੱਗਦਾ ਇੱਥੇ। ਇੱਥੇ ਕਦੇ ਨਫ਼ਰਤ ਦਾ, ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ ਵੀਰੋ, ਉਹ ਮੈਂ ਇਹਨਾਂ ਨੂੰ ਕਹਿਤਾ, ਮੈਂ ਕਿਹਾ ਸੁਨੇਹਾ ਲਾ ਦਿਓ ਕਿ ਅਸੀਂ ਆਪਣੀਆਂ ਈਦਾਂ, ਅਸੀਂ ਆਪਣੀਆਂ ਸੰਗਰਾਂਦਾਂ, ਅਸੀਂ ਆਪਣੀਆਂ ਰਾਮਨੌਮੀਆਂ, ਅਸੀਂ ਆਪਣੀਆਂ ਕ੍ਰਿਸਮਸ ਡੇ, ਅਸੀਂ ਆਪਣੀਆਂ ਗੁਰਪੁਰਬ, ਅਸੀਂ ਆਪਣੀਆਂ ਹਨੂਮਾਨ ਜਯੰਤੀਆਂ ਸਾਰੇ ਇਕੱਠੇ ਮਨਾਉਂਦੇ ਆ ਵੀਰੋ, ਇਕੱਠੇ ਮਨਾਉਂਦੇ ਆ। ਸਾਡੇ 'ਚ ਪਾੜ ਪਾਉਣ ਦੀ ਕੋਸ਼ਿਸ਼ ਨਾ ਕਰੋ ਵੀਰੋ। ਮੀਤ ਨੂੰ ਵੋਟਾਂ ਪਾਉਂਗੇ ਜਦੋਂ, ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫ਼ਰਤ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ। ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦਿਓ, ਆਹ ਗੱਲ ਕਹਿਣ ਆਇਆ। ਸੋ ਵੀਰੋ, ਮੇਰੇ ਮਲੇਰਕੋਟਲੇ ਤੋਂ ਮੈਂ ਕਾਲਜ ਤੋਂ ਬਹੁਤ, ਜਦੋਂ ਮੁਹੰਮਦ ਰਫੀ ਸਾਹਿਬ ਇੱਥੇ ਪ੍ਰੋਫੈਸਰ ਸੀ, ਪ੍ਰੋਫੈਸਰ ਅਮਰ ਸਿੰਘ ਇੱਥੇ, ਅਮਰ ਸਿੰਘ ਅਮਰ ਪ੍ਰਿੰਸੀਪਲ ਸੀ, ਸ਼ਮੀਮ ਇਕਬਾਲ ਉਹਦੀ ਫੌਤ ਹੋ ਗਿਆ, ਬੜਾ ਵਧੀਆ ਗਜ਼ਲ ਗਾਉਂਦਾ ਸੀ ਸ਼ਮੀਮ। ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇਰਕੋਟਲੇ ਦੇ ਜਿਹੜੇ ਨੇ ਉਹ ਕੰਮ ਕਰਦੇ ਰਹੇ ਆ। ਤਾਂ ਅੱਜ ਵੀ ਜਮੀਲੂ ਜੀ ਬੈਠੇ ਆ, ਅੱਜ ਵੀ ਜਦੋਂ ਮਲੇਰਕੋਟਲੇ ਵੱਲ ਕੋਈ ਵੀ ਕੰਮ ਕਹਿਣਾ ਹੋਵੇ ਤਿੱਗਣਾ ਚੌਗਣਾ, ਰਾਤ ਦੇ ਇੰਨੇ ਹਨੇਰੇ 'ਚ ਇੰਨੇ ਜ਼ਿਆਦਾ ਲੋਕ ਅੱਜ ਲੀਡਰ ਨੂੰ ਸੁਣਨਾ ਆਉਂਦਾ ਕੋਈ? ਉਹ ਸੁਖਬੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ, ਤੁਸੀਂ ਰਾਤ ਨੂੰ ਖੜੇ ਹੋ ਮੇਰੇ ਵਾਸਤੇ। ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਛਤਰੀ ਲਾ ਲਈ ਉਹਨੇ ਉਹਦੀ ਜੋਤੇ ਜੀਪ ਜੀ ਤੇ, ਉਹ ਟੈਂਪਰੇਚਰ ਪੁੱਛਦੇ, how much is the temperature sir? It's forty degree Celsius. Oh my God, it's too hot. ਜੇ ਤੀਹ ਹੋ ਗਿਆ ਦੱਸਿਓ, ਪੰਜਾਬ ਬਚਾਵਾਂਗੇ ਘੰਟਾ ਕੁ। ਫਿਰ ਘੰਟਾ ਕੁ ਪੰਜਾਬ ਬਚਾਉਣ ਜਾਂਦੇ ਆ ਇਹ। ਉਹ ਵੀਰੋ ਆਪਣੇ ਆਪਣੇ ਰੀਸ ਕਰ ਲੈਣਗੇ। ਆਪਾਂ ਖੇਤਾਂ ਦੇ ਪੁੱਤ, ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ, ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ 'ਚ ਪੜ੍ਹੇ ਹੋਏ, ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ, ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ। ਸੋ ਵੀਰੋ ਇਹ ਕਿੱਥੇ ਰੀਸ ਕਰ ਲੈਣਗੇ ਆਪਣੀ। ਸੋ ਮੈਂ ਇਹੀ ਗੱਲ ਕਹਿਣ ਆਇਆ। ਹਾਂਜੀ, ਤਾਈਓ ਬਾਨਵੇਂ ਆਈਆਂ। ਦੇਖੋ ਕਿੱਡੀ ਵੱਡੀ ਗੱਲ ਕਹੀ ਹੈ ਕਿ ਜੇ ਭਾਈਚਾਰੇ ਨਾਲ ਚੱਲਦੇ ਆ ਤਾਈਓ ਬਾਨਵੇਂ ਆਈਆਂ ਨੇ।
ਸੋ ਲੋਕ ਸਭ ਦੇਖਦੇ ਰਹਿੰਦੇ ਨੇ, ਲੋਕਾਂ ਨੂੰ ਸਭ ਪਤਾ ਹੁੰਦਾ। ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ, ਕਦੇ ਇੱਧਰ ਕਦੇ ਇੱਧਰ, ਐ ਨਹੀਂ ਹੁੰਦਾ। ਵੀਰੋ, ਨੌਜਵਾਨ ਮੁੰਡਾ ਹੈ, ਆਈਏਐਸ ਦੀ ਤਿਆਰੀ ਕਰਦਾ ਸੀ, ਅਚਾਨਕ ਆਮ ਆਦਮੀ ਪਾਰਟੀ ਬਣ ਗਈ, ਬਰਨਾਲੇ ਤੋਂ ਟਿਕਟ ਮਿਲ ਗਈ, ਬਰਨਾਲੇ ਤੋਂ ਹਰਾਇਆ ਪਹਿਲਾਂ ਤਾਂ ਕੇਵਲ ਢਿੱਲੋਂ, ਫਿਰ ਉੱਨੀ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ ਜਦੋਂ ਮੈਂ ਐਮਪੀ ਖੜਾ ਸੀ, ਫਿਰ ਬਾਈ ਦੇ ਵਿੱਚ ਫਿਰ ਕੇਵਲ ਢਿੱਲੋਂ ਹਰਾਇਆ, ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ 'ਚ, ਪਤਾ ਹੀ ਨਹੀਂ ਲੱਗਦਾ, ਲਾ ਪਤਾ ਹੁਣ ਨਹੀਂ, ਹੁਣ ਨਹੀਂ, ਹੁਣ ਕੋਈ ਕਿੱਧਰ ਫਿਰਦਾ, ਕੋਈ ਕਿੱਧਰ ਫਿਰਦਾ। ਸੋ ਮੈਂ ਤਾਂ ਇਹੀ ਕਹੂੰਗਾ, ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦੌਰੀ ਦਾ ਇੱਕ ਸ਼ੇਅਰ ਹੈ ਬਹੁਤ ਕਮਾਲ ਦਾ, ਜਿਸ ਤਰੀਕੇ ਦਾ ਮਾਹੌਲ ਬਣਾ ਲੈਂਦੇ ਆ ਨਾ ਵੋਟਾਂ ਵੇਲੇ, ਉਹਦੇ ਨੂੰ ਦੋ ਲਾਈਨਾਂ 'ਚ ਉਹਨੇ ਬਹੁਤ ਵਧੀਆ ਤਰੀਕੇ ਨਾਲ ਲਿਖਿਆ। ਕਹਿੰਦਾ, ਸਰਹੱਦ ਪਰ ਤਣਾਅ ਹੈ ਕਿਆ, सरहद पर तनाव है क्या, पता करो कहीं पे चुनाव है क्या। ਇਹ ਨਫ਼ਰਤ ਦੀ ਰਾਜਨੀਤੀ ਕਰਦੇ ਆ ਵੀਰੋ। हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇਹ ਕੇਜਰੀਵਾਲ ਨੂੰ ਅੰਦਰ ਕਰਕੇ ਸਮਝਦੇ ਆ ਅਸੀਂ ਪਾਰਟੀ ਖਤਮ ਕਰ ਦਾਂਗੇ। ਕੇਜਰੀਵਾਲ ਇੱਕ ਸੋਚ ਦਾ ਨਾਮ ਹੈ, ਕੇਜਰੀਵਾਲ ਇੱਕ ਵਿਅਕਤੀ ਨਹੀਂ, ਇੱਕ ਸੋਚ ਹੈ। ਕਿੰਨੇ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਹਾਂ, ਚੰਮ ਦੀ ਰਾਜਨੀਤੀ ਨਹੀਂ ਕਰਦੇ ਇਹਨਾਂ ਵਾਂਗੂ। हम काम की राजनीति करते हैं, नाम की राजनीति नहीं करते।
Arvind Kejriwal ਜੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜੀ।
हम वो पत्ते नहीं, हम हम वो पत्ते नहीं जो शाख से टूट कर गिर जाएंगे, हम वो पत्ते नहीं जो शाख से टूट कर गिर जाएंगे, आंधियों को कह दो अपनी औकात में रहें। ਸੋ ਵੀਰੋ, ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ, ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮ ਘਰਾਂ ਦੇ ਧੀਆਂ ਪੁੱਤ ਕਿਉਂ ਬਣ ਗਏ ਮੁੱਖ ਮੰਤਰੀ, ਮੰਤਰੀ ਕਿਉਂ ਬਣ ਗਏ, ਐਮਐਲਏ, ਆਮ ਘਰਾਂ ਦੇ ਧੀਆਂ ਪੁੱਤ, ਆਹੀ ਦੁੱਖ ਹੈ ਇਹਨਾਂ ਨੂੰ। ਸੋ ਵੀਰੋ, ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ, ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ, ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ, ਫਿਰ ਜਲੰਧਰ, ਪਠਾਨਕੋਟ, ਦੀਨਾਨਗਰ, ਜਿੱਥੇ ਕਹਿਣਗੇ ਮੈਂ ਜਾਊਂ। ਇਹ ਆਪਣੀ ਮਿਹਨਤ 'ਚ ਰੀਸ ਨਹੀਂ ਕਰ ਸਕਦੇ। ਇਹੋ ਜਿਹੇ ਵੇਲੇ ਸੁਖਬੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ। ਕੈਪਟਨ ਦਾ ਤਾਂ ਚਲੋ ਛੱਡੋ ਪਰੇ, ਉਹ ਤਾਂ ਚਲੋ ਵਿਚਾਰਾ ਨਿਬੜ ਗਿਆ ਕੰਮ ਤਾਂ। ਸੋ ਸਾਰਾ ਯਾਦ ਹੈ ਤੁਹਾਨੂੰ, ਹੁਣ ਮੈਨੂੰ ਬੋਲਣ ਦੀ ਲੋੜ ਹੀ ਨਹੀਂ। ਹਾਂ, ਤੁਹਾਡੇ ਜਿਹੜੀ ਭੜਾਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜ਼ਰੂਰ ਮੌਕਾ ਦਿੰਦਾ ਨਾ ਹਰੇਕ ਪ੍ਰੋਗਰਾਮ ਤੇ ਚੀਕਾਂ ਮਾਰ ਲਓ, ਚਾਹੇ ਨਾਰੇ ਲਾ ਲਓ, ਤਿੰਨ ਪੀੜ੍ਹੀਆਂ ਦੀ ਭੜਾਸ ਆਪਣੇ ਅੰਦਰ ਪਈ ਹੈ, ਐਵੇਂ ਪਾਥਰੀ ਨਾ ਹੋ ਜੇ ਕਿਤੇ, ਅੱਜ ਨਿਬੇੜ ਹੀ ਲਓ। ਲੈ ਮਾਈਕ, ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ, ਦੇਖਦੇ ਆ ਇੱਧਰਲਾ ਪਾਸਾ ਜਿੱਤਦਾ ਜਾਂ ਇੱਧਰਲਾ ਪਾਸਾ।
ਬਰਾਬਰ ਰਹੇ ਵੀ, ਬਰਾਬਰ। ਆਪਾਂ ਆਪਣਿਆਂ ਤੋਂ ਨਹੀਂ ਜਿੱਤਣਾ, ਆਪਾਂ ਵਿਰੋਧੀਆਂ ਤੋਂ ਜਿੱਤਣਾ ਹੈ, ਇਹ ਤਾਂ ਸਾਰੇ ਆਪਣੇ ਹੈ। ਸੋ ਵੀਰੋ, ਦੋ ਨਾਰੇ ਲਾ ਕੇ ਮੇਰਾ ਹੌਸਲਾ ਬਾਜੂ ਕਿ ਮੈਂ ਮਲੇਰਕੋਟਲੇ ਜਾ ਕੇ ਆਇਆ ਤੇ ਮਲੇਰਕੋਟਲੇ ਵਾਲਿਆਂ ਵੱਲੋਂ ਤਾਂ ਬਸ ਉਹੀ ਹੈ ਕਿ ਜੋ ਚੌਦਾਂ ਸੀ, ਸਤਾਰਾਂ ਸੀ, ਬਸ ਮਲੇਰਕੋਟਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ ਇੱਕ ਤਰੀਕ ਕਦੋਂ ਆਊਗੀ ਤੇ ਬਟਨ ਕਦੋਂ ਦੱਬਾਂਗੇ। ਜੋ ਝਾੜੂ ਵਾਲਾ ਬਟਨ ਦੱਬੋਗੇ, ਉਹਦੇ ਚੋਂ ਇੱਕ ਆਵਾਜ਼ ਹੀ ਆਊਗੀ, ਟੀ। ਉਹ ਮਸ਼ੀਨ ਦੀਆਂ ਚੀਕਾਂ ਨਹੀਂ, ਉਹ ਅਕਾਲੀਆਂ, ਕਾਂਗਰਸੀਆਂ ਤੇ ਭਾਜਪਾ ਵਾਲਿਆਂ ਨੇ ਚੀਕਾਂ ਹੋਣੀਆਂ। ਉਹ ਦੋ ਨਾਰੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ। ਇਨਕਲਾਬ! ਥੋੜਾ ਜਿਹਾ ਹੋਰ ਉੱਚੀ ਕਰ ਦਿਓ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੱਕ ਮਿੰਟ ਲਈ ਮੈਂ ਕਹੂੰਗਾ, ਤੁਹਾਡੇ ਉਮੀਦਵਾਰ ਨੌਜਵਾਨ ਗੁਰਮੀਤ ਸਿੰਘ ਮੀਤ ਹੇਅਰ, ਉਹ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ, ਧੰਨਵਾਦ ਵੀ।
ਧੰਨਵਾਦ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ। ਤੇ ਮਾਨ ਸਾਹਿਬ, ਤੁਹਾਡਾ ਅੱਜ ਹਜ਼ਾਰਾਂ ਦੀ ਗਿਣਤੀ 'ਚ ਇਹ ਜਿਹੜੇ ਨੌਜਵਾਨ ਨੇ ਦੁਪਹਿਰੇ ਤਿੰਨ ਵਜੇ ਤੋਂ ਉਡੀਕ ਤੁਹਾਡੀ ਕਰ ਰਹੇ ਆ ਤੇ ਚਾਰ ਘੰਟੇ ਉੱਥੇ ਪਲਕਾਂ ਵਿਛਾ ਕੇ ਬੈਠੇ ਰਹੇ ਤੇ ਇੱਕ ਵੀ ਨੌਜਵਾਨ ਇੱਥੋਂ ਗਿਆ ਨਹੀਂ। ਤੇ ਇਹਨਾਂ ਦੇ ਜੋਸ਼ ਨੂੰ ਦੇਖ ਕੇ, ਇਹਨਾਂ ਦੇ ਹੌਸਲੇ ਨੂੰ ਦੇਖ ਕੇ ਪਤਾ ਲੱਗਦਾ ਵੀ ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠੇ ਆ, ਸਿਰਫ ਐਲਾਨ ਹੋਣਾ ਚਾਰ ਜੂਨ ਨੂੰ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਲੇਰਕੋਟਲੇ ਵਾਲਿਓ, ਤੁਹਾਡੇ ਨਾਲ ਮੈਂ ਵਾਅਦਾ ਕਰਦਾ, ਮਾਨ ਸਾਹਿਬ ਨੇ ਇਹ ਦੱਸਿਆ ਵੀ ਐਮਪੀ ਦੇ ਫਰਜ਼ ਕੀ ਹੁੰਦੇ ਆ। ਨਹੀਂ ਇੱਥੋਂ ਬੜੇ ਜਾਂਦੇ ਰਹੇ ਆ, ਕਦੇ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ ਵੀ ਸੰਗਰੂਰ ਤੋਂ ਕੋਈ ਐਮਪੀ ਗਿਆ। ਇਹ ਵਾਅਦਾ ਤੁਹਾਡੇ ਨਾਲ, ਮੇਰਾ ਸਾਥ ਦਿਓ। ਮੈਂ ਬਰਨਾਲੇ ਤੋਂ ਸੱਤ ਸਾਲਾਂ ਤੋਂ ਐਮਐਲਏ ਆ, ਨਾ ਜ਼ਿੰਦਗੀ 'ਚ ਕਦੇ ਬੇਈਮਾਨੀ ਕੀਤੀ ਹੈ ਨਾ ਕਰਨੀ ਹੈ। ਤੇ ਆਪਣੇ ਪੁੱਤ ਨੂੰ ਮਾਨ ਸਾਹਿਬ ਦੀ ਅਗਵਾਈ 'ਚ ਐਮਪੀ ਬਣਾਓ। ਇਹ ਜ਼ਿੰਦਗੀ ਭਰ ਦਾ ਵਾਅਦਾ, ਕੋਈ ਆ ਪੰਜ ਸਾਲਾਂ ਨਹੀਂ ਲਈ ਨਹੀਂ। ਜੇ ਮੈਂ ਪਹਿਲਾਂ ਕਹਿ ਕੇ ਨਾ ਬੇਈਮਾਨੀ ਕੀਤੀ ਹੈ ਨਾ ਕਰਨੀ ਹੈ, ਮੈਨੂੰ ਵੋਟਾਂ ਪਾ ਕੇ ਮੇਰਾ ਸਾਥ ਦੇ ਕੇ ਨਾਰਾਜ਼ ਨਹੀਂ ਹੋਵੋਗੇ। ਇਹ ਪੂਰੀ ਜ਼ਿੰਦਗੀ ਦਾ ਵਾਅਦਾ, ਇੱਕ ਰੁਪਈਆ ਮੀਤ ਤੇ ਕਿਸੇ ਨੇ ਪੂਰੀ ਜ਼ਿੰਦਗੀ 'ਚ ਪ੍ਰੂਫ ਕਰਤਾ, ਮੈਂ ਦੁਬਾਰਾ ਇਲੈਕਸ਼ਨ 'ਚ ਖੜਾ ਨਹੀਂ ਹੁੰਦਾ। ਇਹ ਤੁਹਾਡੇ ਨਾਲ ਵਾਅਦਾ ਹੈ, ਕਿਉਂਕਿ ਦੋ ਸਾਲ ਤੋਂ ਇੱਕ ਐਮਪੀ ਸਾਹਿਬ ਗਏ ਆ ਤੇ ਇੱਕ ਵੀ ਮੁੱਦਾ ਲੋਕ ਸਭਾ 'ਚ ਨਹੀਂ ਚੱਕਿਆ। ਇਹ ਵਾਅਦਾ ਜਿੱਦਣ ਸੰਗਰੂਰ ਦਾ ਪੁੱਤ ਉੱਥੇ ਗਿਆ, ਕਿਉਂਕਿ ਕੱਲਾ ਮੈਂ ਜਿਹੜਾ ਸੰਗਰੂਰ ਦਾ ਅੱਜ ਇਲੈਕਸ਼ਨ ਲੜ ਰਿਹਾ, ਜਿੰਨੇ ਉਮੀਦਵਾਰ ਨੇ ਕੱਲਾ ਤੁਹਾਡੇ ਪਿੰਡਾਂ ਦਾ, ਜਿੱਦਣ ਲੋਕ ਸਭਾ 'ਚ ਗਿਆ ਮਲੇਰਕੋਟਲੇ ਵਾਲਿਓ ਪਤਾ ਲੱਗੂ ਕੋਈ ਪੁੱਤ ਜਿਤਾ ਕੇ ਸੰਗਰੂਰ ਦਾ ਉੱਥੇ ਭੇਜਿਆ।
ਮੈਂ ਆਪਣੀ ਜ਼ਿੰਮੇਵਾਰੀ ਪਹਿਲਾਂ ਵੀ ਇਮਾਨਦਾਰੀ ਨਾਲ ਨਿਭਾਈ ਹੈ ਤੇ ਮੈਂ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਨਿਭਾਊਂਗਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਇੱਕ ਮਿੰਟ ਲਈ ਸਾਡੇ ਬਹੁਤ ਸਤਿਕਾਰਯੋਗ ਐਮਐਲਏ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ, ਜਮੀਲੁਰ ਰਹਿਮਾਨ ਜੀ ਨੂੰ ਕਹੂੰਗਾ ਕਿ ਤੁਹਾਡਾ ਧੰਨਵਾਦ ਕਰਨ।
ਪੰਜਾਬ ਦੀ ਆਨ, ਪੰਜਾਬ ਦੀ ਸ਼ਾਨ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਮਲੇਰਕੋਟਲੇ ਦੀ ਇਸ ਇਤਿਹਾਸਿਕ ਧਰਤੀ ਤੇ ਤਸ਼ਰੀਫ ਲਿਆਏ ਨੇ। ਉਹਨਾਂ ਨੂੰ ਮੈਂ ਦਿਲ ਦੀਆਂ ਡੂੰਘਾਈਆਂ ਤੋਂ welcome ਕਰਦਾ, ਜੀ ਆਇਆਂ ਆਖਦਾ, ਉਹਨਾਂ ਨੂੰ ਅਹਲਨ ਸਹਲਨ ਮਰਹਬਾ ਆਖਦਾ, ਉਹਨਾਂ ਦਾ ਇਸਤਕਬਾਲ ਕਰਦਾ। ਤੁਸੀਂ ਬੜੇ ਲੰਬੇ ਸਮੇਂ ਤੋਂ ਆਪਣੇ ਮਹਿਬੂਬ ਨੇਤਾ ਦਾ ਇੰਤਜ਼ਾਰ ਕਰ ਰਹੇ ਸੀ ਔਰ ਉਹਨਾਂ ਨੇ ਇੱਥੇ ਪਹੁੰਚ ਕੇ ਤੁਹਾਡੇ ਹੌਸਲਿਆਂ ਨੂੰ ਜੋ ਬੁਲੰਦ ਕੀਤਾ ਹੈ, ਤੁਹਾਨੂੰ ਜੋ ਉਹਨਾਂ ਨੇ ਬੜਬੁੱਲੇ ਆਪਣੇ ਵਿਚਾਰਾਂ ਨਾਲ ਤੁਹਾਡੇ ਜਜ਼ਬਾਤ ਨੂੰ ਹੋਰ ਜ਼ਿਆਦਾ ਤੇਜ਼ ਕੀਤਾ ਹੈ, ਮੈਂ ਉਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਇਸ ਦੇ ਲਈ ਵੀ ਧੰਨਵਾਦ ਕਰਦਾ ਹਾਂ। ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਪੌਣੇ ਬਾਈ ਹਜ਼ਾਰ ਵੋਟਾਂ ਦੀ ਭਾਰੀ ਲੀਡ ਦੇ ਨਾਲ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ ਸੀ, ਤੁਸੀਂ ਇਸ ਤੋਂ ਵੀ ਵੱਧ ਮਾਰਜਨ ਦੇ ਨਾਲ ਮੇਰੇ ਛੋਟੇ ਵੀਰ ਸਰਦਾਰ ਗੁਰਮੀਤ ਸਿੰਘ ਮੀਤ ਹੇਰ ਜੀ ਨੂੰ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜੋ, ਤਾਂ ਹੀ ਮਲੇਰਕੋਟਲੇ ਦਾ ਨਾਂ ਉੱਚਾ ਹੋਏਗਾ। ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜਿਹੜੇ ਦਿਨ ਰਾਤ ਇੱਕ ਕਰਕੇ ਪੰਜਾਬ ਦੀ ਖੁਸ਼ਹਾਲੀ ਦੇ ਲਈ, ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ, ਸਰਬੱਤ ਦੇ ਭਲੇ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਇਦਾਂ ਦੇ ਮੁੱਖ ਮੰਤਰੀ ਕਦੇ ਕਦੇ ਹੀ ਮਿਲਿਆ ਕਰਦੇ ਨੇ। हजारों साल नरगिस अपनी बेनूरी पे रोती है, बड़ी मुश्किल से होता है चमन में दीदा वर पैदा। ਔਰ ਐਸੇ ਮੁੱਖ ਮੰਤਰੀ ਸਾਨੂੰ ਮਿਲੇ ਹਨ ਕਿ ਜਿਨ੍ਹਾਂ ਨੇ ਇਸ ਇੱਕ ਰਿਕਾਰਡ ਕਾਇਮ ਕੀਤਾ ਹੈ ਔਰ ਪੂਰੇ ਹਿੰਦੁਸਤਾਨ ਨੂੰ ਦੱਸ ਦਿੱਤਾ ਹੈ ਕਿ ਕਿਵੇਂ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਉਹ ਜਿਹੜੇ ਅੱਜ ਤੋਂ ਪਹਿਲਾਂ ਇੱਥੇ ਕਾਂਗਰਸੀ ਔਰ ਅਕਾਲੀ ਸਰਕਾਰਾਂ ਚਲਾਉਂਦੇ ਰਹੇ, ਉਹਨਾਂ ਨੇ ਪੰਜਾਬ ਨੂੰ ਲੁੱਟਿਆ, ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਸਾਡੇ ਨਾਲ ਧੋਖੇ ਕੀਤੇ, ਬੇਇਨਸਾਫੀਆਂ ਕੀਤੀਆਂ, ਜ਼ੁਲਮੋ ਜ਼ਿਆਦਤੀ ਕੀਤੀ ਔਰ ਅੱਜ ਲੋਕਾਂ ਨੇ ਤੁਹਾਨੇ ਉਹਨਾਂ ਦੇ ਜੋ ਹਸ਼ਰ ਕੀਤਾ ਹੈ, ਉਹ ਸਾਰਿਆਂ ਦੇ ਸਾਹਮਣੇ ਹੈ। ਜੀ ਤਾਂ ਕਰਦਾ ਸੀ ਕਿ ਤੁਹਾਡੇ ਨਾਲ ਲੰਬੇ ਸਮੇਂ ਤੱਕ ਵਿਚਾਰ ਸਾਂਝੇ ਕੀਤੇ ਜਾਂਦੇ, ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਸਵੇਰ ਤੋਂ ਕੰਪੇਨ ਦੇ ਵਿੱਚ ਨਿਕਲੇ ਹੋਏ ਨੇ, ਉਹਨਾਂ ਨੇ ਜਾਣਾ ਹੈ। ਇਸ ਕਰਕੇ ਮੈਂ ਇੱਕ ਵਾਰ ਫੇਰ ਉਹਨਾਂ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਵੀ ਕਰਦਾ, ਜੀ ਆਇਆਂ ਵੀ ਆਖਦਾ ਔਰ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਇਸ ਵਾਰ ਆਪਾਂ ਨੇ ਇੱਕ ਰਿਕਾਰਡ ਕਾਇਮ ਕਰਨਾ ਹੈ। ਔਰ ਇਹ ਗੱਲ ਮਾਨ ਸਾਹਿਬ ਨੇ ਪਰਸੋਂ ਸੁਨਾਮ ਦੀ ਧਰਤੀ ਤੇ ਵੀ ਕਹੀ ਸੀ ਵੀ ਅਗਰ ਤੁਸੀਂ ਪਿਛਲੇ ਰਿਕਾਰਡ 'ਚ ਸੁਧਾਰ ਕਰ ਦਵੋ, ਯਾਨੀ ਜਿੰਨੀਆਂ ਮਾਰਜਨ ਦੇ ਨਾਲ ਮਾਨ ਸਾਹਿਬ ਜਿੱਤ ਕੇ ਗਏ ਸੀ ਉਸ ਤੋਂ ਵੀ ਵੱਧ ਵੋਟਾਂ ਨਾਲ ਜਿਤਾ ਦਵੋ, ਤਾਂ ਮੈਨੂੰ ਬਹੁਤ ਖੁਸ਼ੀ ਹੋਏਗੀ। ਇਹ ਹੈ ਵੱਡੇ ਦਿਲ ਦੀ ਗੱਲ, ਇਹ ਹੈ ਅਜ਼ੀਮ ਸ਼ਖਸੀਅਤ ਦੀ ਗੱਲ। ਤਾਂ ਇਸ ਕਰਕੇ ਨਾਰਾ ਲਾਓ ਤੇ ਉਸ ਤੋਂ ਬਾਅਦ ਆਪਾਂ ਮਾਨ ਸਾਹਿਬ ਤੋਂ ਆਗਿਆ ਲਈਏ। ਇਨਕਲਾਬ ਦੇ ਨਾਰੇ ਲਾਉਣੇ ਨੇ ਆਪਾਂ ਨੇ, ਲੇਕਿਨ ਕੋਈ ਬੰਦਾ ਇਹੋ ਜਿਹਾ ਨਾ ਹੋਵੇ ਜਿਹਦੇ ਦੋਨੇ ਬਾਹਾਂ ਨਾ ਖੜੀਆਂ ਹੋਈਆਂ ਹੋਣ, ਕਿਉਂਕਿ जवानों मोड़ सकते हो तो मोड़ दो रुख जमाने का, जवानों मोड़ सकते हो तो मोड़ दो रुख जमाने का, अगर तुम में नहीं ताकत तो फिर तुम नौज, नौजवान क्यों हो। उकाबी रूह जब बेदार होती है जवानों में, नजर आती है उनको अपनी मंजिल आसमानों में। ਲਓ, ਨਾਰੇ ਦਾ ਜਵਾਬ ਜ਼ੋਰਦਾਰ ਢੰਗ ਨਾਲ ਲਾ ਦਿਓ ਤਾਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਹ ਭਰੋਸਾ ਹੋ ਜਾਵੇ ਕਿ ਹਾਂ, ਵਾਕਈ ਹਾਅ ਦੇ ਨਾਰੇ ਦੀ ਧਰਤੀ ਦੇ ਇਸ ਲੋਕਾਂ ਨੇ ਇਹ ਫੈਸਲਾ ਕਰ ਲਿਆ ਹੈ ਕਿ ਉਹ ਮੀਤ ਹੇਅਰ ਸਾਹਿਬ ਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਾਂਗੇ। ਸਾਰੇ ਜੋਸ਼ੀਲੇ ਅੰਦਾਜ਼ 'ਚ ਦੋਵੇਂ ਬਾਹਾਂ ਖੜੀਆਂ ਕਰਕੇ ਨਾਰੇ ਦਾ ਜਵਾਬ ਦਿਓ, ਇਨਕਲਾਬ। ਬਈ ਥੋੜੀ ਜਿਹੀ ਘੱਟ ਆ, ਉਹ ਮੈਨੂੰ ਕੋਨੇ ਜਿਹੇ ਚ ਲੱਗੇ ਨਾ, ਮਤਲਬ ਅਜੇ ਫੇਰ ਦੁਬਾਰਾ ਇਨਕਲਾਬ, ਇਨਕਲਾਬ। ਬਹੁਤ ਬਹੁਤ ਧੰਨਵਾਦ, thank you very much.
ਇਸ ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਮੈਂ ਮੇਰੇ ਬੱਤੀ ਦੰਦ ਨੇ, ਲਾਈਟ ਮੱਥੇ ਲੱਗਦੀ ਹੈ, ਮੈਂ ਝੂਠ ਨਹੀਂ ਬੋਲਦਾ। ਕਈ ਗੱਲਾਂ ਮੇਰੀਆਂ ਕਹੀਆਂ ਹੋਈਆਂ ਸੱਚੀਆਂ ਹੋ ਜਾਂਦੀਆਂ ਨੇ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਉਦੋਂ ਵਿਰੋਧੀ ਹੱਸਦੇ ਸੀ। ਅੱਜ ਮੋਟਰਾਂ ਬੰਦ ਕਰਕੇ ਝੋਨਾ ਲੱਗਦਾ ਨਾ, ਬਿਜਲੀ ਆਮ ਹੈ। ਮੈਂ ਕਿਹਾ ਸੀ ਬਿਜਲੀ ਦੇ ਬਿੱਲ ਜ਼ੀਰੋ ਆਉਣਗੇ, ਕਹਿੰਦੇ ਐਵੇਂ ਕਿਵੇਂ ਆਉਣਗੇ? ਆਉਂਦੇ ਆ ਨਾ ਬਿਜਲੀ ਦੇ ਬਿੱਲ ਜ਼ੀਰੋ। ਆਪਾਂ ਤਾਂ ਥਰਮਲ ਪਲਾਂਟ ਵੀ ਖਰੀਦ ਲਿਆ, ਪ੍ਰਾਈਵੇਟ ਥਰਮਲ ਪਲਾਂਟ ਸਰਕਾਰ ਨੇ ਖਰੀਦ ਲਿਆ। ਵੀਰੋ, ਨੀਤਾਂ ਸਾਫ਼ ਹੋਣ, ਸਭ ਕੁਝ ਹੋ ਜਾਂਦਾ। ਮੈਂ ਕਹੂੰਗਾ ਇਸ ਵਾਰ ਪੰਜਾਬ ਬਣੇਗਾ ਹੀਰੋ, ਤੇ ਤੁਸੀਂ ਦੋ ਵਾਰੀ ਕਹਿਣਾ ਤੇਰਾਂ ਜ਼ੀਰੋ ਤੇਰਾਂ ਜ਼ੀਰੋ। ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ ਦੇਸ਼ ਦੇ ਵਿੱਚ ਪੰਜਾਬ ਬਣੇਗਾ ਹੀਰੋ। ਬਹੁਤ ਬਹੁਤ ਧੰਨਵਾਦ, ਮੇਰਾ ਬਹੁਤ ਹੌਸਲਾ ਵੱਧ ਗਿਆ। ਜਿਉਂਦੇ ਵਸਦੇ ਰਹੋ। लोगों को लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ। ਆਰਾਮ ਨਾਲ ਜਾਇਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ।